ਹਾਂ,
ਜਾ ਕੀ ਲੀਲਾ ਕੀ ਮਿਤੀ ਨਾਹੀ।
ਜਾ ਕੀ ਲੀਲਾ ਕੀ ਮਿਤ ਨਾਹੀ, ਜਿਹਦੀ ਲੀਲਾ ਆ, ਰਚਨਾ ਦੀ ਲੀਲਾ ਉਹਦੀ। ਇਹ ਪਰਪੰਚ ਹੈ ਜਿਹੜਾ, ਇਹਨੂੰ ਪਰਪੰਚ ਕਿਹਾ ਸਾਰੀ ਸ੍ਰਿਸ਼ਟੀ ਨੂੰ। ਸ੍ਰਿਸ਼ਟੀ ਦੇ ਵਿੱਚ ਦਖਲ ਦੇਣਾ ਕੋਈ, ਸ੍ਰਿਸ਼ਟੀ ਦੇ ਭਲੇ ਵਾਸਤੇ ਇਹ ਰਚਨਾ, ਇਹੀ ਪਰਪੰਚ ਹੈ। ਬੜੇ ਬੜੇ ਲੰਗਰ ਚਲਾਉਣੇ ਪਰਪੰਚ ਦੇ ਵਿੱਚ ਦਖਲ ਹੈ, ਹੋਰ ਕੁਝ ਨਹੀਂ। ਇੱਥੇ ਬੜੇ ਬੜੇ ਹਸਪਤਾਲ ਖੋਲ੍ਹਣੇ, ਬੜੇ ਬੜੇ ਕਾਲਜ ਖੋਲ੍ਹਣੇ, ਪਰਪੰਚ ਹੈ। ਇਹ ਹੈ ਹੀ ਸਾਰਾ ਪਰਪੰਚ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ, ਇਹ ਸਾਰਾ ਹੀ ਪਰਪੰਚ ਹੈ।
ਲੀਲਾ
ਇਹ ਮਿੱਥਿਆ ਸਾਰਾ ਹੀ ਪਰਪੰਚ ਹੁੰਦਾ ਹੀ ਮਿੱਥਿਆ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਸੰਸਾਰ ਮਿੱਥਿਆ ਜੇ ਤਾਂ ਪਰਪੰਚ ਵੀ ਸੰਸਾਰ ਹੈ। ਇਹ
ਪ੍ਰਪੰਚ ਤੋਂ ਬਾਹਰ ਨਿਕਲਣਾ।
ਪਰਪੰਚ ਤੋਂ ਬਾਹਰ ਨਿਕਲਣਾ, ਪਰਪੰਚ ਨੂੰ ਪਰਪੰਚ ਮੰਨ ਕੇ ਹੀ ਚੱਲਣਾ।
ਜਾ ਕੀ ਲੀਲਾ ਕੀ ਮਿਤ ਨਾਹੀ,
ਜਾ ਕੀ ਲੀਲਾ ਕੀ ਮਿਤ ਨਾ ਹੈ, ਜਿਹਦੀ ਲੀਲਾ ਹੈ ਨਾ ਜਿਹੜੀ, ਇਹ ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ ਅਸੀਂ। ਇਹਦਾ ਲੀਲਾ ਬਾਰੇ ਅੰਦਾਜ਼ਾ ਨਹੀਂ ਲੱਗ ਸਕਦਾ।
ਸਗਲ
ਸਗਲ ਦੇਵ ਹਾਰੇ, ਸਾਰੇ ਦੇਵਤੇ ਹਾਰ ਗਏ ਇਹਦੇ ਚ।
ਅਵਗਾਹੀ।
ਇਹਨੂੰ
ਮਿਤ ਜਾਣਨ ਲੀਲਾ ਦੀ।
ਆਹੋ ਇਹਨੂੰ ਆ ਗ੍ਰੰਥ ਲਿਖੇ ਪਏ ਨੇ, ਕੋਈ ਕੋਈ ਜੋਤਿਸ਼ ਦੇ, ਕੋਈ ਉਹ ਕੋਈ ਉਹ ਬਥੇਰਾ ਇਹ ਭੱਜ ਪੁੱਜਲੇ, ਇਹਦਾ ਨਹੀਂ ਪਤਾ ਲੱਗਿਆ।
ਸਗਲ ਦੇਵ ਹਾਰੇ ਅਵਗਾਹੀ ਅਵਗਾਹੀ।
ਹਾਰ ਗਏ ਦੇਵ ਦੇਵਤੇ ਇਸੇ ਉਲਟੇ ਰਾਹ ਪਏ ਹੋਏ ਤੇ, ਉਲਟੇ ਰਾਹ ਪਏ ਤੇ ਲੀਲਾ ਨੂੰ ਦੇਖਣ ਵਾਸਤੇ। ਅਜੇ ਮੈਂ ਇਹ ਦੇਖਦੇ ਨੇ ਵੀ ਰਾਕਟ ਉੱਤੇ ਨੂੰ ਚੜਾ ਚੜਾ ਕੇ ਵੀ ਉੱਥੇ ਤੁਸੀਂ ਦੇਖ ਲਓ, ਉੱਥੇ ਇਹ ਤਾਂ ਕੀ ਲੱਭੂ, ਕੱਖ ਨਹੀਂ ਲੱਭਣਾ ਇੱਥੋਂ ਇਹਨਾਂ ਨੂੰ। ਕੋਈ ਲਾਭ ਨਹੀਂ ਹੋਣਾ, ਨੁਕਸਾਨ ਹੈ ਨੁਕਸਾਨ ਹੋਣਾ। ਜਿੰਨਾ ਪੈਸਾ ਖਰਚ ਕਰਦੇ ਨੇ ਇਹ, ਉਹਦਾ ਨੁਕਸਾਨ ਹੋਣਾ, ਫਾਇਦਾ ਨਹੀਂ ਹੋਣਾ।
ਨੁਕਸਾਨ ਤਾਂ ਪਹਿਲਾਂ ਹੀ ਕਰ ਰਿਹਾ।
ਦੁਨੀਆ ਨੂੰ ਨੁਕਸਾਨ ਹੋਇਆ ਹੋਇਆ ਜੋ ਇਸ ਵਕਤ ਚਾਹੀਦਾ ਉਹ ਰੋਕ ਕੇ ਇਹੋ ਜਿਹਾ ਕੰਮ ਕਰਨਾ ਕੋਈ ਫਾਇਦਾ ਨਹੀਂ ਹੈ। ਇਹ ਟੈਕਨੀਕ ਇਹਨਾਂ ਨੁਕਸਾਨ ਕਰਨਾ। ਹਾਂ,
ਪਿਤਾ ਕਾ ਜਨਮ ਕੀ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ।
ਪਿਤਾ ਕਾ ਜਨਮ ਕੀ ਜਾਣੇ ਪੂਤ, ਜਿਵੇਂ ਪਿਤਾ ਦਾ ਜਨਮ ਨੂੰ ਪੁੱਤਰ ਜਾਣਦਾ ਹੁੰਦਾ, ਨਹੀਂ ਜਾਣਦਾ, ਉਹ ਤਾਂ ਬਾਅਦ ਚ ਪੈਦਾ ਹੋਇਆ। ਤੁਸੀਂ ਕੀ ਜਾਣੋ ਕਿ ਸ੍ਰਿਸ਼ਟੀ ਕਦੋਂ ਪੈਦਾ ਹੋਈ ਸੀ? ਚੁਰਾਸੀ ਲੱਖ ਜੂਨ ਦੇ ਵਿੱਚ ਆਦਮੀ ਹੈ ਸਿਰਫ ਜਿਹੜਾ ਇਹ ਜਾਣਨ ਦੀ ਕੋਸ਼ਿਸ਼ ਕਰਦਾ ਹੈ। ਚੁਰਾਸੀ ਲੱਖ ਜੂਨ, ਚੁਰਾਸੀ ਲੱਖ ਇਹਦਾ ਪਿੱਤਰ ਪਹਿਲਾਂ ਹੋ ਚੁੱਕਿਆ ਇਹ ਜੀਵ ਦਾ। ਚੁਰਾਸੀ ਲੱਖ ਜੂਨ ਪਹਿਲਾਂ ਭੁਗਤ ਚੁੱਕਿਆ ਇਹ।
ਲਾਸਟ ਵਾਲੀ ਜੂਨ ਇਹ ਹੈ। ਤੇ ਹੁਣ ਇਹਨੂੰ ਤਾਂ ਆਪਣੇ ਬਾਪ ਦਾ ਨਹੀਂ ਪਤਾ, ਪਿੱਛੇ ਦਾ ਕਿਵੇਂ ਪਤਾ? ਹਰ ਜੂਨ ਚ ਇਹਦਾ ਬਾਪ ਮਾਂ ਸੀ, ਕਿੱਥੇ ਤੱਕ ਜਾ ਕੇ ਕਿਵੇਂ ਪਤਾ ਲੱਗੂਗਾ ਕਿੱਥੋਂ ਚੱਲ ਕੇ ਆਏ ਆ, ਕਿੰਨੀ ਵਾਰ ਡਿੱਗੇ ਆ ਥੱਲੇ, ਕਿੰਨੀ ਵਾਰ ਉੱਤੇ ਨੂੰ ਚੜੇ ਆ। ਫਿਰ ਲੈਣਾ ਵੀ ਕੀ ਹੈ ਇਸ ਗੱਲ ਤੇ ਅਸੀਂ? ਸਵਾਲ ਤਾਂ ਇਹ ਹੈ ਵੀ ਹੁਣ ਅਸੀਂ ਪੌੜੀ ਦੇ ਨੇੜੇ ਖੜੇ, ਅੰਦਰ ਵੜਨਾ ਘਰ। ਹੁਣ ਤੱਕ ਦੀ ਲੜਾਈ ਜਿਹੜੀ ਲੜੀ ਹੈ ਜਾਂ ਸਫ਼ਰ ਕੀਤਾ, ਸਿਰਫ ਆਪਣੇ ਘਰ ਪਹੁੰਚਣ ਵਾਸਤੇ ਕੀਤਾ। ਹੁਣ ਆਪਾਂ ਆਖਰੀ ਪੌੜੀ ਤੇ ਖੜੇ ਆ, ਘਰ ਵੜਨਾ। ਜਿਹੜਾ ਪਿੱਛੇ ਨੂੰ ਜਾਣਾ ਹੈ, ਝਾਕਣਾ ਹੈ, ਅੰਤ ਜਾਣਾ ਜਾਣਨਾ ਹੈ, ਮਾਇਆ ਦਾ ਸਾਰਾ ਕੁਝ ਜਾਣਨਾ, ਉਹਦਾ ਫਾਇਦਾ ਕੀ ਆਊਗਾ? ਉੱਥੇ ਫਸ ਗਏ ਦੇਵਤੇ। ਸਗਲ ਦੇਰ ਦੇਵ ਹਾਰੇ ਹਰ ਆਗੇ ਅਵਗਾਹੇ।
ਦੇਵ ਹਾਰੇ ਅਵਗਾਹੇ। ਪਿਤਾ ਕੀ ਜ ਕਾ ਜਨਮ ਕੀ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ।
ਪਿਤਾ ਕਾ ਜਨਮ ਕੀ ਜਾਣੇ ਪੂਤ, ਸਾਰੀ ਸਗਲ ਪਰੋਈ ਆਪਣੇ ਸੂਤ। ਜਿੰਨੀ ਵੀ ਇਹ ਆਤਮਾ ਹੈ ਜਾਂ ਸ੍ਰਿਸ਼ਟੀ ਹੈ, ਕੀ ਜੜ ਕੀ ਚੇਤਨ, ਉਹਨੇ ਆਪਣੇ ਹੁਕਮ ਚ ਆਗਿਆ ਚ ਪਰੋਈ ਹੋਈ ਹੈ, ਉਹਦੀ ਆਗਿਆ ਤੋਂ ਬਾਹਰ ਨਹੀਂ ਹੈ। ਨਾ ਤਾਂ ਚੰਦ ਸੂਰਜ, ਨਾ ਮਾਇਆ, ਨਾ ਕੁਦਰਤ, ਨਾ ਜੀ ਜੰਤ, ਉਹਦੀ ਆਗਿਆ ਤੋਂ ਬਾਹਰ ਨਹੀਂ। ਆਗਿਆ ਭਿੰਨ ਨਹੀਂ ਕੋਈ, ਉਹਦੇ ਹੁਕਮ ਚ ਪਰੋਏ ਹੋਏ ਨੇ ਸਾਰੇ। ਹਾਂਜੀ,
ਸੁਮਤ ਗਿਆਨ ਧਿਆਨ ਜਿਨ ਦੇਈ, ਜਨ ਦਾਸ ਨਾਮ ਧਿਆਵੈ ਸੋਈ।
ਬਸ ਰਿਜ਼ਲਟ ਇਹ ਹੈ ਸਾਰਾ ਕਿ ਸੁਮੱਤ ਔਰ ਗਿਆਨ ਧਿਆਨ ਜਿਹਨੂੰ ਦੇ ਦੇਵੇ, ਬਖਸ਼ ਦੇਵੇ, ਸੁਮੱਤ ਬਖਸ਼ ਦੇਵੇ, ਚੰਗੀ ਮਤ, ਵਿਵੇਕ ਬੁੱਧੀ ਔਰ ਗਿਆਨ ਧਿਆਨ। ਸੁਮੱਤ ਕੀ ਹੈ?
ਜਿਨ ਦੇਈ
ਦੇਵਤਿਆਂ ਦੀ ਮੱਤ ਸੁਮੱਤ ਨਹੀਂ ਸੀ, ਕੁਮੱਤ ਸੀ ਉਹ।
ਤਾਂ ਹਰੇ ਨੇ ਬਗਾਹੀ।
ਜਿਹੜਾ ਰਚਨਾ ਦੀ ਖੋਜ ਪੈ ਗਿਆ ਉਹ ਕੁਮੱਤ ਹੈ, ਪੁੱਠੀ ਮੱਤ ਹੈ। ਜਿਹੜਾ ਆਤਮ ਖੋਜ ਦੇ ਵਿੱਚ ਪੈ ਗਿਆ ਉਹ ਸੁਮੱਤ ਹੈ। ਮੈਂ ਕਰਨ ਕੀ ਆਇਆ, ਹੁਣ ਮੈਂ ਕੀ ਕਰਨਾ, ਹੁਣ ਕੀ ਕਰਨਾ, ਪਿੱਛੇ ਜੋ ਹੋ ਗਿਆ ਹੋ ਗਿਆ, ਹੁਣ ਕੀ ਕਰਨਾ ਚਾਹੀਦਾ, ਇਹ ਸੁਮੱਤ ਹੈ। ਪ੍ਰੈਜ਼ੈਂਟ ਦੀ ਗੱਲ ਕਰੋ, ਪਿੱਛੇ ਜੋ ਹੋ ਗਿਆ ਗਲਤੀ ਹੋ ਗਈ ਹੋ ਗਈ, ਹੁਣ ਕੀ ਕਰਨਾ, ਹੁਣ ਤੇ ਹੀ ਕਰ ਲਓ ਠੀਕ, ਇਹ ਸੁਮੱਤ ਹੈ। ਸੁਮੱਤ ਆ ਜਾਵੇ ਇੱਕ ਤਾਂ ਵੀ ਹੁਣ ਗਾਹਾਂ ਨੂੰ ਕੀ ਕਰਨਾ, ਇੱਥੇ ਆ ਜਾਓ, ਪਿੱਛੇ ਛੱਡੋ।
ਸੁਮਤ ਗਿਆਨ ਧਿਆਨ ਜਿਨ ਦੇਈ,
ਫਿਰ ਉਹਦਾ ਸੁਮੱਤ ਦੇ ਨਾਲ ਗਿਆਨ ਦੇਵੇ, ਕਰਨ ਦਾ ਗਿਆਨ ਕੀ ਕਰਨਾ, ਧਿਆਨ ਦੇਵੇ, ਧਿਆਨ ਉੱਥੇ ਹੀ ਜੋੜੇ, ਫਿਰ ਹੋਰ ਕਿਤੇ ਧਿਆਨ ਨਾ ਰਵੇ ਜਿੱਥੇ ਪਿੱਛੇ ਧਿਆਨ ਸੀ।
ਧਿਆਨ ਜਿਨ ਦੇਈ,
ਉਹ ਜਿਹਨੂੰ ਇਹ ਤਿੰਨ ਚੀਜ਼ਾਂ ਮਿਲ ਗਈਆਂ, ਸੁਮੱਤ, ਗਿਆਨ, ਧਿਆਨ ਮਿਲ ਗਿਆ,
ਜਿਨ ਦੇਈ ਜਨ ਦਾਸ ਨਾਮ ਧਿਆਵੈ ਸੋਈ।
ਉਹ ਕਹਿੰਦੇ ਉਹ ਦਾਸ ਨਾਮ ਧਿਆਨ ਰੱਖੂਗਾ, ਬਾਕੀ ਨਹੀਂ ਰੱਖ ਸਕਦਾ ਕੋਈ।
ਜਿਹਦੀ ਮੱਤ ਬਦਲ ਜਵੇ, ਕੁਮੱਤ ਤੋਂ ਸੁਮੱਤ ਆ ਜਵੇ।
ਤਿਹੂ
ਦੁਨੀਆ ਸੰਸਾਰ ਨਾਲ ਜੁੜੀ ਹੋਈ ਹੈ, ਸੰਸਾਰ ਨਾਲ ਤੋੜ ਲਵੇ ਸੁਮੱਤ ਹੈ। ਗਿਆਨ ਧਿਆਨ ਹੋ ਜਵੇ, ਅੰਤਰ ਧਿਆਨ ਹੋ ਜਵੇ, ਅੰਦਰ ਦਾ ਗਿਆਨ ਹੋ ਜਵੇ, ਅੰਦਰੋਂ ਮਿਲਣਾ ਨਾਮ, ਬਸ ਉਹਦਾ ਹੀ ਆਪਣੇ ਨਾਮ ਦੇ ਨਾਲ ਧਿਆਨ ਰਹਿੰਦਾ, ਬਾਕੀ ਨਹੀਂ ਰਹਿੰਦਾ ਕਿਸੇ ਦਾ। ਹਾਂਜੀ,
ਤਿਹੂ ਗੁਣ ਮਹਿ ਜਾ ਕੋ ਭਰਮਾਏ, ਜਨਮ ਮਰੈ ਫਿਰ ਆਵੈ ਜਾਏ।
ਜਿਹੜੇ ਤਿੰਨਾਂ ਗੁਣਾਂ 'ਚ ਭਰਮਾਏ ਨੇ ਦੂਏ ਪਾਸੇ, ਜਿਨ੍ਹਾਂ ਜਿਨ੍ਹਾਂ ਨੇ ਕਿਹਾ ਜਿਹੜੇ ਤਿੰਨ ਗੁਣ ਵਾਲੇ ਨੇ ਇਹ ਸਰਗੁਣ ਨੇ, ਉਹ ਭਰਮਾਤੇ ਤਿੰਨਾਂ ਗੁਣਾਂ 'ਚ, ਪੰਡਤ ਜੋਗੀ ਬਾਕੀ ਸਾਰੀ ਦੁਨੀਆ, ਤੇ ਉਹ ਗੁਣ ਮੈਂ ਜਾ ਕੋ ਭਰਮਾਏ,
ਜਨਮ ਮਰੈ ਫਿਰ ਆਵੈ ਜਾਏ।
ਜਨਮ ਮਰੈ,
ਜਨਮ ਮਰੈ ਫਿਰ ਆਵੈ ਜਾਏ।
ਉਹ ਜਨਮ ਦੇ ਮਰਦੇ ਰਹਿੰਦੇ ਨੇ, ਫਿਰ ਆਵੈਂ ਜਾਏ, ਆਉਂਦੇ ਜਾਂਦੇ ਰਹਿੰਦੇ ਨੇ, ਕਿਉਂਕਿ ਜਿਨ੍ਹਾਂ ਨੂੰ ਭਰਮਾਉਂਦਾ ਬਹੁਤੇ ਨੇ ਨਾ ਹੋ।
ਜਨਮ ਮਰੈ
ਜਨਮ ਮਰੈ ਫਿਰ ਆਵੈਂ ਜਾਏ, ਫਿਰ ਆਉਂਦੇ ਜਾਂਦੇ ਰਹਿੰਦੇ ਨੇ ਜਿਹੜੇ ਭਰਮ ਜਾਂਦੇ ਨੇ।
ਫਿਰ ਆਵੈ ਜਾਏ।
ਹਾਂ,
ਊਚ ਨੀਚ ਤਿਸਕੇ ਸਥਾਨ, ਜੈਸਾ ਜਨਾਵੈ ਤੈਸਾ Nanak ਜਾਣ।
ਊਚ ਨੀਚ ਤਿਸ ਕੇ ਸਥਾਨ, ਇਹ ਊਚ ਹੈ, ਕਦੇ ਨੀਚ ਕੰਮ ਕਰਦਾ, ਕਦੇ ਕਦੇ ਇਹ ਚੰਗੇ ਕੰਮ ਕਰਦਾ, ਕਦੇ ਮਾੜੇ ਕੰਮ ਕਰਦਾ, ਇਹਦੇ ਇਹੀ ਦੋ ਸਥਾਨ ਨੇ। ਜਾਂ ਤਾਂ ਇਹ ਬੈਗੇਰ ਚ ਚਲਾ ਜਾਂਦਾ ਪਾਪ ਕਰ, ਜਾਂ ਤਾਂ ਹੁਕਮ ਦਾ ਵਿਰੋਧ ਕਰਦਾ, ਇਹ ਨੀਚ ਕੰਮ ਹੈ। ਹੁਕਮ ਭਾਣੇ ਚੱਲਦਾ, ਊਚ ਕੰਮ ਹੈ। ਇਹ ਦੋ ਸਥਾਨ ਨੇ ਇਹਦੇ, ਜਾਂ ਤਾਂ ਭਾਣੇ ਚੱਲੇ ਜਾਂ ਭਾਣੇ ਦਾ ਵਿਰੋਧ ਕਰ ਲਵੇ। ਜਿਹੜੇ ਤਿੰਨਾਂ ਗੁਣਾਂ 'ਚ ਭਰਮਾਇਆ ਜਾਂਦਾ, ਭਾਣੇ ਦਾ ਵਿਰੋਧ ਕਰਦੇ ਨੇ, ਦੂਏ ਭਾਣੇ ਵਾਲੇ ਨੇ।
ਇੱਕ ਭਿੰਨ ਨੇ ਤੇਰਾ ਗੁਣ ਤੇ, ਇੱਕ ਭਰਮਾਏ ਨੇ।
ਹਾਂ, ਇੱਕ ਤੇ ਗੁਣ ਤੇ ਭਿੰਨ ਨੇ, ਇੱਕ ਭਰਮਾਏ ਹੋਏ ਨੇ। ਇੱਕ ਤਿੰਨਾਂ ਗੁਣਾਂ ਦੇ ਉੱਪਰ ਉੱਠ ਗਏ, ਅਲੱਗ ਹੋ ਗਏ, ਇੱਕ ਤਿੰਨਾਂ ਗੁਣਾਂ ਦੇ ਭਰਮ 'ਚ ਫਸੇ, ਇੱਕ ਤਿੰਨੇ ਇੱਕ ਤਿੰਨੇ ਖਾਈਆਂ 'ਚ ਫਸੇ ਹੋਏ ਨੇ।
ਜੈ ਜੈਸਾ ਜਨਾਵੈ ਤੈਸਾ Nanak ਜਾਣ।
ਜੈਸਾ ਜਨਾਵੇ ਤੈਸਾ Nanak ਜਾਣ। ਜੈਸਾ ਉਹ ਗਿਆਨ ਦੇ ਰਿਹਾ, ਜੈਸਾ Nanak ਨੂੰ ਗਿਆਨ ਦਿਖਾ ਰਿਹਾ, ਉਸਾ ਉਸਾ Nanak, ਉਹੀ Nanak ਬਿਆਨ ਕਰ ਰਿਹਾ।
ਤੈਸਾ Nanak ਜਾਣ।
ਉਹੀ Nanak ਨੇ ਜਾਣਿਆ, ਉਹੀ ਦੱਸ ਰਿਹਾ ਜਾਣਕਾਰੀ, ਆਪਣੀ ਜਾਣਕਾਰੀ ਉਹ ਦੱਸ ਰਿਹਾ।
ਜੋ ਪ੍ਰਭ ਨੇ ਜਣਾਇਆ।
ਹਾਂ,
ਨਾਨਾ ਰੂਪ ਨਾਨਾ ਜਾ ਕੇ ਜਾ ਕੇ ਰੰਗ।
ਜੋ ਹੁਕਮ ਨਾਲ ਸੋਝੀ ਆਈ ਹੈ, ਜੋ ਸ਼ਬਦ Guru ਨੇ ਦਿੱਤੀ ਹੈ ਸੋਝੀ, ਉਹੀ ਤਾਂ ਕਹਿ ਰਿਹਾ।